ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਇੱਕ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਜੋ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਕਿਹਾ ਕਿ ਵੱਡਾ ਐਕਸ਼ਨ ਲਿਆ ਜਾਵੇ ਅਨਮੋਲ ਗਗਨ ਮਾਨ ਦੇ ਉੱਤੇ। ਉਹ ਕਿਉਂ ਲਿਆ ਜਾਵੇ ਐਕਸ਼ਨ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਜਲਾਸ ਦੇ ਵਿੱਚ ਸ਼ਾਮਲ ਨਹੀਂ ਹੋਈ, ਜੋ ਰਾਜ ਸਭਾ ਦਾ ਇਜਲਾਸ ਸੀ ਉਹਦੇ ਵਿੱਚ ਅਨਮੋਲ ਗਗਨ ਮਾਨ ਸ਼ਾਮਲ ਨਹੀਂ ਹੋਈ, ਉਸ ਪਿੱਛੇ ਵੱਡਾ ਜੋ ਐਕਸ਼ਨ ਲੈਣ ਬਾਰੇ ਕਿਹਾ ਗਿਆ। ਤੇ ਦੂਸਰੇ ਪਾਸੇ ਜੋ ਨੇ ਇਹ ਜਿੱਥੇ ਉਹਨੇ ਪਹਿਲਾਂ ਕੁਛ ਦੇਰ ਦਿਨ ਪਹਿਲਾਂ ਜਾਂ ਕਹਿ ਲਈਏ ਇੱਕ ਅੱਧਾ ਮਹੀਨਾ ਪਹਿਲਾਂ ਜਿੱਥੇ ਉਹਨੇ ਅਸਤੀਫੇ ਦੇਣ ਦੀ ਗੱਲ ਸਾਹਮਣੇ ਆਈ, ਜਿੱਥੇ ਉਹਨੇ ਕਿਹਾ ਕਿ ਮੈਂ ਅਸਤੀਫਾ ਦੇਣੀ ਆ, ਦੁਖੀ ਹਿਰਦੇ ਨਾਲ ਉਹਨੇ ਕਿਹਾ ਕਿ ਕੁਲਤਾਰ ਸਿੰਘ ਸੰਧਵਾਂ ਮੇਰਾ ਅਸਤੀਫਾ ਮਨਜ਼ੂਰ ਕਰਨ, ਲੇਕਿਨ ਬਾਅਦ ਵਿੱਚ ਕਾਫੀ ਹਲਚਲ ਮੱਚੀ ਤੇ ਉਸ ਤੋਂ ਬਾਅਦ ਜੋ ਰਮਨ ਅਰੋੜਾ ਵੱਲੋਂ ਕਨਵਿੰਸ ਕਰਕੇ ਮਨਾ ਲਿਆ ਗਿਆ ਅਨਮੋਲ ਗਗਨ ਮਾਨ ਨੂੰ। ਲੇਕਿਨ ਇਸ ਟਾਈਮ ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਅਨਮੋਲ ਗਗਨ ਮਾਨ ਨਾਲ ਇਹ ਧੱਕਾ ਹੋ ਰਿਹਾ ਹੈ ਜਾਂ ਫਿਰ ਆਮ ਆਦਮੀ ਪਾਰਟੀ ਚਾਹੁੰਦੀ ਨਹੀਂ ਕਿ ਅਨਮੋਲ ਗਗਨ ਮਾਨ ਹੁਣ ਉਹਨਾਂ ਨਾਲ ਕੰਮ ਕਰਨ। ਜਿੱਥੇ ਸੂਤਰਾਂ ਤੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਪੰਜਾਬੀ ਗਾਇਕਾ, ਸਾਬਕਾ ਮੰਤਰੀ ਅਤੇ ਵਿਧਾਇਕ ਅਨਮੋਲ ਗਗਨ ਮਾਨ ਭਾਵੇਂ ਵਿਧਾਇਕ ਦੇ ਅਹੁਦੇ ਤੋਂ ਆਪਣਾ ਅਸਤੀਫਾ ਵਾਪਸ ਲੈ ਲਿਆ, ਪਰ ਉਹਨਾਂ ਨੂੰ ਸਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਵਿਧਾਨ ਸਭਾ ਦੀ ਪ੍ਰਸ਼ਾਸਨ ਅਤੇ ਸੰਦਰਭ ਕਮੇਟੀ ਤੋਂ ਮੁਕਤ ਕਰ ਦਿੱਤਾ ਗਿਆ ਤੇ ਹੋਰ ਉਹਨਾਂ ਦੀ ਜਗ੍ਹਾ ਰਾਜਪੁਰ ਦੀ ਵਿਧਾਇਕਾ ਨੀਨਾ ਮਿੱਤਲ ਨੂੰ ਬਾਕੀ ਸਮੇਂ ਵਿੱਚ ਕਮੇਟੀ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਉਹਨਾਂ ਕੋਲ ਇੱਕ ਹੋਰ ਅਸਤੀਫਾ ਖੋਹ ਲਿਆ ਗਿਆ ਹੈ। ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਅਨਮੋਲ ਗਗਨ ਮਾਨ ਕੁਛ ਮਹੀਨਿਆਂ ਤੋਂ ਦਿਖਾਈ ਵੀ ਦੇ ਨਹੀਂ ਰਹੇ, ਕੋਈ ਸਟੇਜਾਂ ਦੇ ਉੱਪਰ ਵੀ ਨਹੀਂ ਦੇ ਰਹੇ, ਆਪਣਾ ਜੋ ਹੈ ਅੱਗੇ ਪ੍ਰਦਰਸ਼ਨ ਕਰਦੇ ਹਮੇਸ਼ਾ ਹੀ ਸਾਹਮਣੇ ਆਉਂਦੇ ਸੀ ਅਨਮੋਲ ਗਗਨ ਮਾਨ, ਉਹਨਾਂ ਵੱਲੋਂ ਆਪਣੇ ਜੋ ਇਲਾਕੇ ਦੇ ਵਿੱਚ ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ ਜਾ ਰਹੀ, ਜਿੱਥੇ ਉਹਨਾਂ ਵੱਲੋਂ ਜੋ ਉਹਨਾਂ ਨੂੰ ਹੱਕ ਦਿੱਤੇ ਗਏ ਆ ਉਸ ਉੱਪਰ ਕੰਮ ਵੀ ਨਹੀਂ ਕੀਤੇ ਜਾ ਰਹੇ। ਕੀ ਅਨਮੋਲ ਗਗਨ ਮਾਨ ਤੋਂ ਇਹ ਜੋ ਵਾਰ-ਵਾਰ ਅਸਤੀਫੇ ਲਏ ਜਾ ਰਹੇ ਨੇ, ਕਿ ਹੁਣ ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਨੂੰ ਆਪਣੇ ਨਾਲ ਕੰਮ ਕਰਦਾ ਨਹੀਂ ਰੱਖ ਸਕਦੀ? ਤੇ ਦੂਸਰੇ ਪਾਸੇ ਹੁਣ ਅਨਮੋਲ ਗਗਨ ਮਾਨ ਨੂੰ ਵੀ ਇਹ ਗੱਲਾਂ ਸ਼ਾਇਦ ਮੇ ਵੀ ਸਮਝ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਪੰਜਾਹ ਤੋਂ ਸੱਠ ਇਹੋ ਜਿਹੇ ਉਮੀਦਵਾਰ ਨੇ ਜਿਨ੍ਹਾਂ ਨੂੰ ਹੁਣ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਕੀ ਅਨਮੋਲ ਗਗਨ ਦਾ ਮਾਨ ਦਾ ਵੀ ਨਾਮ ਉਸ ਦੇ ਵਿੱਚ ਆਉਂਦਾ ਹੈ ਤੇ ਇਸੇ ਕਰਕੇ ਹੀ ਅਨਮੋਲ ਗਗਨ ਮਾਨ ਜਿਹੜਾ ਆਪਣਾ ਪੈਰ ਪਿੱਛੇ ਖਿੱਚਦੀ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਹੁਣ ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਸ਼ਾਇਦ ਕਾਂਗਰਸ ਪਾਰਟੀ ਵੱਲੋਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਨਮੋਲ ਗਗਨ ਮਾਨ ਆਪਣੀ ਜੋ ਹੈ ਆਉਣ ਵਾਲੀਆਂ ਵੋਟਾਂ ਲੜੇਗੀ, ਆਪਣੀ ਉਮੀਦਵਾਰ ਦੀ ਚੋਣ ਲੜੇਗੀ। ਇਹ ਹੁਣ ਜਿਹੜੀਆਂ ਕਨਸੋਆਂ ਨੇ ਵਿੱਚੋਂ ਵਿੱਚੋਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਧੰਨਵਾਦ।